ਨਾਲ ਉਹ ਮੰਨੀ ਜਾਂਦੇ ਨੇ ਜਦੋਂ ਆਪ ਕਹੀ ਜਾਂਦੇ ਨੇ।
ਟੀਵੀ ਲੱਗਿਆ ਹੋਇਆ।
ਅਗਲੇ ਪਾਸੇ ਨਾਲ ਘਰ ਪਿੰਡ ਵੜਦੇ ਆ ਸਰ?
ਟਾਹਣੀ ਵਾਲੇ।
ਨਹੀਂ, ਪਿੰਡ ਪੜਦਾ ਸਰ ਜੀ, ਬਾਹਰ ਲਈ।
ਬਸ ਲੱਗ ਗਈ ਸਰ।
ਕੋਲ, ਜੰਡੀ ਕੋਲ।
ਬਸ ਹੋਈ ਹੈ ਜੀ।
ਨਹੀਂ, ਆ ਸਾਹਮਣੇ ਗਿਆ ਤੇ ਉਹਨਾਂ ਪਿੰਡ ਦੇ ਪਰਲੇ ਪਾਸੇ ਤੇ ਆ ਜਿਵੇਂ ਆ ਪਿੰਡ ਤੋਂ ਨਿਕਲਦੇ ਆ ਸਾਰੇ ਹੈਗਾ।
ਘਰੇ ਘਰੇ ਗਿਆ ਜੀ ਉਹਨਾਂ ਦੇ?
ਦੋ ਘਰ ਹੈਗੇ ਨੇ ਇੱਥੇ।
ਕੋਈ ਵੀਰਾਂ ਦਾ ਮੰਦਰ।
ਅੱਗੋਂ ਕਮਰਾ ਹੈ ਬਣਾ ਹੈ।
ਤੇ ਬਸ ਘਰ ਵੇਖ ਲੈਣੇ, ਹੁਣ ਪੁਲਿਸ ਆਉਂਦੀ ਪਈ ਹੈ, ਆ ਜਾ।
ਲਓ ਬਾਬਾ ਜੀ, ਆਹ ਘਰ ਏ, ਆ ਮੁੰਡੇ ਤੇ ਚਿੱਟਾ ਲੈ ਕੇ ਗਏ ਸੀ।
ਕਿਹੜੇ ਕਿੰਦੇ ਕੋਲ ਲਿਆ? ਹਮਾਰਾ ਕੋਲ।
ਪੂਜਾ ਰਾਣੀ ਇਹ ਕੀ ਬਣਿਆ ਜੀ?
ਇਹਨਾਂ ਨੂੰ ਪੁੱਛੋ ਨਾ, ਦੱਸੋ ਯਾਰ।
ਹੈਗੀ ਕੌਣ ਸੀ, ਪਤਾ ਵੀ ਲੱਗੇ ਵੀ ਇਹ ਜਨਾਨੀ ਦੇ ਕੋਲ ਹੀ ਦਿੱਤਾ ਹੈ ਨਾ।
ਭੈਣ ਦੀ ਕੁੜੀ, ਤੇਰੀ ਭੈਣ ਦੀ ਕੁੜੀ ਹੈ, ਕਿੱਥੇ ਹੋ?
ਪੂਜਾ ਮੈਨੂੰ ਕਿਹੜਾ ਪਤਾ, ਮੈਂ
ਲੈ ਦੱਸ ਮੁਲਾਜ਼ਮ ਜੀ, ਤੁਸੀਂ ਜਾਣਦੇ ਹੋ?
ਚਲੋ ਕੋਈ ਨਹੀਂ।
ਮੈਂ ਕਿੱਥੇ ਜਾਣਾ ਯਾਰ, ਮੈਂ ਤਾਂ
ਉਹ ਕਹਿ ਰਹੇ ਕਿੱਥੇ ਹੋ?
ਨਹੀਂ, ਤੁਹਾਡੇ ਕੋਲ ਚੱਲ ਇੱਥੇ ਆਉਂਦੇ, ਤੁਸੀਂ ਇਹ ਕਿਉਂ ਕੰਮ ਤੁਸੀਂ ਇਹ ਕੰਮ ਕਰਾਉਂਦੇ ਪਿੰਡ ਦੇ ਵਿੱਚ।
ਨਹੀਂ, ਤੁਸੀਂ ਇਹ ਕੰਮ ਕਰਾਉਂਦੇ?
ਮੰਨ ਕੇ ਚੱਲੋ ਮਾਮੀ, ਮੰਨ ਕੇ ਚੱਲੋ ਇਹਨਾਂ ਉੱਤੇ ਚਿੱਟਾ ਲਾਇਆ ਸਤਸੰਗ ਘਰ ਕੋਲੇ, ਜੇ ਮਰ ਜਾਂਦੇ ਤੇ ਫਿਰ ਕੌਣ ਜ਼ਿੰਮੇਵਾਰ ਸੀ?
ਨਹੀਂ। ਤੁਸੀਂ ਉਹਨੂੰ ਰੋਕਣ ਤੁਹਾਡੇ ਘਰੇ ਆਏ।
ਜਿਹੜਾ ਤੁਹਾਡੇ ਘਰੇ ਆ ਕੇ
ਮੈਂ ਬਖਸ਼ਣਾ ਨਹੀਂ ਕਿਸੇ ਨੂੰ।
ਵੈਰੀ ਗੁੱਡ ਬਾਬਾ ਜੀ।
ਇਹ ਕਾਰਵਾਈ।
ਸਾਰਾ ਪਿੰਡ ਦੱਸੋ ਬਾਈ, ਉਹ ਸਾਰਾ ਪਿੰਡ ਦੱਸੇਗਾ ਇਹ ਗੱਲ। ਅਗਾ ਆਓ। ਸਰਪੰਚ ਸਾਹਿਬ, ਇਹ ਗੱਲ ਇਧਰ ਮੂੰਹ ਤੇ ਕਿਹਾ ਜੀ, ਕੀ ਕਰ ਰਹੇ ਹੋ? ਇੱਕ ਮਿੰਟ ਦੱਸੋ, ਇਸ ਬਾਰੇ ਕੀ ਬੋਲੋਗੇ ਜੀ?
ਥਾਣੇ ਕਿਹੜੇ ਨੂੰ ਦਿੰਦੇ ਤੇ ਐਵੇਂ ਝੂਠ ਠੋਕੀ ਖੜੀ।
ਯਾਰ, ਸਾਰਾ ਪਿੰਡ ਜਾ ਕੇ
ਅੱਜ ਨਾ
ਨਾਲ ਉਹ ਮੰਨੀ ਜਾਂਦੇ ਨੇ ਜਦੋਂ ਆਪ ਕਹੀ ਜਾਂਦੇ ਨੇ।
ਤੂੰ ਟੀਵੀ ਲੱਗਿਆ ਹੋਇਆ।
ਆ ਪਿੰਡ ਵੜਦੇ ਆ ਸਰ?
ਟਾਹਣੀ ਵਾਲੇ।
ਨਹੀਂ, ਪਿੰਡ ਪੜਦਾ ਸਰ ਜੀ, ਬਾਹਰ ਲਈ।
ਬਸ ਲੱਗ ਗਈ ਸਰ।
ਕੋਲ, ਜੰਡੀ ਕੋਲ।
ਬਸ ਹੋਈ ਹੈ ਜੀ।
ਨਹੀਂ, ਆ ਸਾਹਮਣੇ ਗਿਆ ਤੇ ਉਹਨਾਂ ਪਿੰਡ ਦੇ ਪਰਲੇ ਪਾਸੇ ਤੇ ਆ ਜਿਵੇਂ ਆ ਪਿੰਡ ਤੋਂ ਨਿਕਲਦੇ ਆ ਸਾਰੇ ਹੈਗਾ।
ਘਰੇ ਘਰੇ ਗਿਆ ਜੀ ਉਹਨਾਂ ਦੇ?
ਦੋ ਘਰ ਹੈਗੇ ਨੇ ਇੱਥੇ।
ਕੋਈ ਵੀਰਾਂ ਦਾ ਮੰਦਰ।
ਅੱਗੋਂ ਕਮਰਾ ਬਣਾ ਹੈ।
ਤੇ ਬਸ ਘਰ ਵੇਖ ਲੈਣੇ, ਹੁਣ ਪੁਲਿਸ ਆਉਂਦੀ ਪਈ ਹੈ, ਆ ਜਾ।
ਲਓ ਬਾਬਾ ਜੀ, ਆਹ ਘਰ ਏ, ਆਹ ਮੁੰਡੇ ਤੇ ਚਿੱਟਾ ਲੈ ਕੇ ਗਏ ਸੀ।
ਕਿਹੜੇ ਕਿੰਦੇ ਕੋਲ ਲਿਆ? ਹਮਾਰਾ ਕੋਲ।
ਪੂਜਾ ਰਾਣੀ ਇਹ ਇੱਥੇ ਬਣਿਆ ਜੀ।
ਇਹਨਾਂ ਨੂੰ ਪੁੱਛੋ ਨਾ।
ਯਾਰ ਇਹਨਾਂ ਦੀ
ਦੱਸੋ ਯਾਰ।
ਹੈਗੀ ਕੌਣ ਸੀ, ਉਹ ਪਤਾ ਵੀ ਲੱਗੇ ਵੀ ਇਹ ਜਨਾਨੀ ਦੇ ਕੋਲ ਹੀ ਦਿੱਤਾ ਹੈ ਨਾ।
ਭੈਣ ਦੀ ਕੁੜੀ, ਤੇਰੀ ਭੈਣ ਦੀ ਕੁੜੀ ਹੈ। ਕਿੱਥੇ ਹੋ?
ਪੂਜਾ ਮੈਨੂੰ ਕਿਹੜਾ ਪਤਾ, ਮੈਂ
ਲੈ ਦੱਸ।
ਪੁਲਿਸ ਵਾਲੇ ਨੂੰ।
ਮੁਲਾਜ਼ਮ ਜੀ, ਤੁਸੀਂ ਜਾਣਦੇ ਹੋ?
ਤੁਸੀਂ
ਚਲੋ ਕੋਈ ਨਹੀਂ।
ਮੈਂ ਕਿੱਥੇ ਜਾਣਾ ਯਾਰ, ਮੈਂ ਤਾਂ
ਉਹ ਕਹਿ ਰਹੇ ਕਿੱਥੇ ਹੋ?
ਨਹੀਂ, ਤੁਹਾਡੇ ਕੋਲ ਚੱਲ ਇੱਥੇ ਆਉਂਦੇ, ਤੁਸੀਂ ਇਹ ਕਿਉਂ ਕੰਮ ਤੁਸੀਂ ਇਹ ਕੰਮ ਕਰਾਉਂਦੇ ਪਿੰਡ ਦੇ ਵਿੱਚ।
ਨਹੀਂ, ਤੁਸੀਂ ਇਹ ਕੰਮ ਕਰਾਉਂਦੇ?
ਮੰਨ ਕੇ ਚੱਲੋ
ਨਹੀਂ।
ਮਤਲਬ ਹੀ ਹੈ ਤੁਸੀਂ
ਮਾਮੀ, ਮੰਨ ਕੇ ਚੱਲੋ ਇਹਨਾਂ ਉੱਤੇ ਚਿੱਟਾ ਲਾਇਆ ਸਤਸੰਗ ਘਰ ਕੋਲੇ, ਜੇ ਮਰ ਜਾਂਦੇ ਤੇ ਫਿਰ ਕੌਣ ਜ਼ਿੰਮੇਵਾਰ ਸੀ?
ਤੁਸੀਂ ਉਹਨੂੰ ਰੋਕਣ ਤੁਹਾਡੇ ਘਰੇ ਆਏ।
ਦੋਸ਼ੀ ਨੇ।
ਜਿਹੜਾ ਤੁਹਾਡੇ ਘਰੇ ਆ ਕੇ।
ਇਹਦੇ ਮੁੰਡੇ ਦੇ, ਇਹਦੇ ਲੋਕ ਇਹਦੇ ਉੱਤੇ। ਮੈਂ ਬਖਸ਼ਣਾ ਨਹੀਂ ਕਿਸੇ ਨੂੰ।
ਵੈਰੀ ਗੁੱਡ ਬਾਬਾ ਜੀ।
ਇਹ ਕਾਰਵਾਈ।
ਸਾਰਾ ਪਿੰਡ ਦੱਸੋ ਬਾਈ, ਉਹ ਸਾਰਾ ਪਿੰਡ ਦੱਸੇਗਾ ਇਹ ਗੱਲ। ਅਗਾ ਆਓ। ਸਰਪੰਚ ਸਾਹਿਬ, ਇਹ ਗੱਲ ਇਧਰ ਮੂੰਹ ਤੇ ਕਿਹਾ ਜੀ, ਕੀ ਕਰ ਰਹੇ ਹੋ? ਇੱਕ ਮਿੰਟ ਦੱਸੋ, ਇਸ ਬਾਰੇ ਕੀ ਬੋਲੋਗੇ ਜੀ?
ਥਾਣੇ ਕਿਹੜੇ ਨੂੰ ਦਿੰਦੇ ਤੇ ਐਵੇਂ ਝੂਠ ਠੋਕੀ ਖੜੀ।
ਯਾਰ, ਸਾਰਾ ਪਿੰਡ ਜਾ ਕੇ ਲੱਗ ਦੇਣਾ।
ਅੱਜ ਨਾ।